Amritsar ਦੇ ਭਾਈ ਮਨ ਸਿੰਘ ਰੋਡ ਤੇ ਅਸੀਂ ਖੜੇ ਹਾਂ, ਜਿੱਥੇ ਕੱਲ ਇੱਕ ਘਟਨਾ ਨੂੰ ਅੰਜਾਮ ਦੇਣ ਦੀ ਕੁਝ ਨੌਜਵਾਨਾਂ ਵੱਲੋਂ ਕੋਸ਼ਿਸ਼ ਕੀਤੀ ਗਈ। ਪਹਿਲਾਂ ਲੜਕੀਆਂ ਨਾਲ ਛੇੜਖਾਨੀ ਕੀਤੀ ਗਈ, ਉਸ ਤੋਂ ਬਾਅਦ ਜਦੋਂ ਲੜਕੀਆਂ ਦੁਆਰਾ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾਈ ਗਈ, ਫਿਰ ਉਹਨਾਂ ਦੀ ਗੱਡੀ ਦਾ ਪਿੱਛਾ ਕਰਕੇ ਉਹਨਾਂ ਦੇ ਘਰ ਤੱਕ ਆ ਕੇ ਉਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਗਈ। ਸੋ ਇਹ ਉਹ ਗੱਡੀ ਹੈ ਜਿਹਦੀ ਨੌਜਵਾਨਾਂ ਦੁਆਰਾ ਭੰਨਤੋੜ ਕੀਤੀ ਗਈ ਹੈ। ਜਿਸ ਵੇਲੇ ਭੰਨਤੋੜ ਕੀਤੀ ਗਈ, ਉਸ ਵੇਲੇ ਉਹ ਲੜਕੀਆਂ ਜਿਨ੍ਹਾਂ ਨਾਲ ਛੇੜਖਾਨੀ ਕੀਤੀ ਸੀ, ਉਹ ਲੜਕੀਆਂ ਗੱਡੀ ਦੇ ਵਿੱਚ ਬੈਠੀਆਂ ਸੀ। ਹਾਲਾਂਕਿ ਕਿਸੇ ਤਰ੍ਹਾਂ ਉਹਨਾਂ ਨੇ ਆਪਣਾ ਬਚਾਅ ਕੀਤਾ, ਲੇਕਿਨ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਲੇਕਿਨ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤੇ ਪੂਰੀ ਤਰ੍ਹਾਂ ਨਾਲ ਖਰਾਬ ਹੈ। ਸਰੇਆਮ ਲੜਕੀਆਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ ਸੜਕ ਦੇ ਉੱਪਰ। ਜਦੋਂ ਲੜਕੀਆਂ ਇਨਸਾਫ ਮੰਗਣ ਲਈ ਪੁਲਿਸ ਥਾਣੇ ਦੇ ਵਿੱਚ ਜਾਂਦੀਆਂ ਤੇ ਫਿਰ ਆਰੋਪੀਆਂ ਦੁਆਰਾ ਉਹਨਾਂ ਦੇ ਘਰ ਤੱਕ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨਾਲ ਮਾਰ ਕੁਟਾਈ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗੱਡੀ ਦੀ ਭੰਨਤੋੜ ਕੀਤੀ ਜਾਂਦੀ ਹੈ। ਸੋ ਲੜਕੀਆਂ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਮੈਡਮ, ਤੁਸੀਂ ਕੱਲ ਦੀ ਘਟਨਾ ਹੈ, ਕਿਵੇਂ ਘਟਨਾ ਸਾਰੀ ਹੋਈ ਸੀ? ਤੁਸੀਂ ਕਿੱਥੇ ਉਹਨਾਂ ਨੇ ਤੁਹਾਡੇ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਹਾਡੇ ਘਰ ਤੱਕ ਕਿਵੇਂ ਪੁੱਜੇ?
ਗੰਦੇ ਨਾਲੇ ਲਾਗੇ ਨਾ, ਹਾਂਜੀ, ਸ਼ਹੀਦਾਂ ਦੇ ਗੰਦੇ ਨਾਲੇ ਲਾਗੇ ਉੱਥੇ ਆਈਸਕ੍ਰੀਮ ਖਾਣ ਉੱਥੇ ਰੁਕੇ ਸੀ। ਬਸ ਉੱਥੇ ਹੀ ਉਹਨਾਂ ਨੇ ਛੇੜਖਾਨੀ ਕੀਤੀ ਸਾਡੇ ਨਾਲ ਤੇ ਬਹੁਤ ਬਦਤਮੀਜ਼ੀ ਕੀਤੀ ਆ। ਉਸ ਤੋਂ ਬਾਅਦ ਅਸੀਂ ਥੋੜਾ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਸਾਨੂੰ ਉੱਥੋਂ ਕੱਢ ਦਿੱਤਾ। ਉਸ ਤੋਂ ਬਾਅਦ ਆਪਾਂ ਘਰੇ ਆ ਰਹੇ, ਸਾਡੇ ਪਿੱਛੇ ਲੱਗ ਕੇ ਆ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਇੱਥੇ ਹਮਲਾ ਕਰਤਾ ਸਾਡੇ ਉੱਤੇ। ਉਹਨਾਂ ਨੇ ਇਹ ਨਹੀਂ ਵੇਖਿਆ ਕਿ ਲੇਡੀਜ਼ ਦਾ ਤਾਂ ਗੱਡੀ ਏਦਾਂ ਭੰਨੀ ਆ, ਇੱਟਾਂ ਮਾਰੀਆਂ, ਉਹਨਾਂ ਨੇ ਕੁਝ ਨਹੀਂ ਵੇਖਿਆ। ਉਸ ਤੋਂ ਬਾਅਦ ਸਾਡੀ ਐਕਟਿਵਾ ਵੀ ਭੰਨ ਦਿੱਤੀ ਆ, ਉਹਦਾ ਵੀ ਕੁਝ ਨਹੀਂ ਰਹਿਣ ਦਿੱਤਾ, ਨਾ ਗੱਡੀ ਦੇ ਨਾ ਐਕਟਿਵਾ ਦੇ। ਇਹਨਾਂ ਨੂੰ ਸਜ਼ਾ ਦਿਓ ਬਸ, ਸਾਨੂੰ ਇਹੀ ਆ, ਹੋਰ ਕੁਝ ਨਹੀਂ ਚਾਹੀਦਾ, ਸਜ਼ਾ ਦਵਾਓ ਸਾਨੂੰ।
ਮੈਮ, ਜਿਸ ਵੇਲੇ ਗੱਡੀ ਦੀ ਭੰਨਤੋੜ ਕੀਤੀ ਗਈ, ਉਸ ਵੇਲੇ ਤੁਸੀਂ ਵਿੱਚ ਸੀ, ਕਿੰਨੀ ਕੁੜੀਆਂ ਵਿੱਚ ਬੈਠੀਆਂ ਸੀ?
ਅਸੀਂ ਤਿੰਨ ਲੜਕੀਆਂ ਸੀ। ਹਾਂਜੀ।
ਤੇ ਉਹ ਜਿੰਨੇ ਬੰਦੇ ਸੀ ਉਹ ਕੌਣ ਸੀ, ਕਿੰਨੇ ਲੋਕ ਸੀ ਕੁੱਲ, ਤੇ ਤੁਹਾਡੇ ਘਰ ਤੱਕ ਜਦੋਂ ਆਏ ਕੀ ਉਹਨਾਂ ਦੀ ਤਾਦਾਦ ਜ਼ਿਆਦਾ ਹੋਈ ਜਾਂ ਉਨੇ ਹੀ ਰਹੇ?
ਕਾਫੀ ਕਾਫੀ ਹੋ ਗਏ, ਫਿਰ ਕਾਫੀ ਹੋ ਗਏ ਸੀ ਜਦੋਂ ਉਹ ਪਿੱਛੇ ਆਏ, ਮਤਲਬ ਚਾਰ ਪੰਜ ਛੇ ਜਣੇ ਸੀ ਤੇ ਫਿਰ ਜਦ ਫੋਨ ਕਰਦੇ ਗਏ, ਕਰਦੇ ਗਏ, ਫਿਰ ਕਾਫੀ ਸਾਰੀ ਬਾਈਕਸ ਆ ਗਈ। ਮਤਲਬ ਨਹੀਂ ਨਹੀਂ ਬੋਲ ਕੇ 30-25 ਜਣੇ ਉਹ ਹੈਗੇ ਸੀ। ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਉਹਨਾਂ ਨੂੰ ਬਿਲਕੁਲ ਕਰਨ ਲੱਗੇ ਸ਼ਰਮ ਨਹੀਂ ਆਈ ਕਿ ਚਲੋ ਬੰਦਿਆਂ ਨਾਲ ਅਲੱਗ ਆ, ਕੁੜੀਆਂ ਨਹੀਂ ਵੇਖਦੇ ਪਏ ਕਿ ਅੰਦਰ ਕੁੜੀਆਂ ਬੈਠੀਆਂ ਹੋਈਆਂ ਵਾ ਜਾਂ ਇਹਨਾਂ ਨੂੰ ਕੁਝ ਹੋ ਜਾਏਗਾ, ਇਹ ਕਿੱਦਾਂ ਵਾ ਕਿੱਦਾਂ ਨਹੀਂ। ਇਹਨਾਂ ਨੇ ਕੁਝ ਨਹੀਂ ਵੇਖਿਆ ਇਦਾਂ ਦਾ, ਬਸ ਇੱਟਾਂ ਚਲਾਈ ਗਏ, ਚਲਾਈ ਗਏ। ਅਸੀਂ ਗੱਡੀ ਦੇ ਵਿੱਚ ਲੰਮੇ ਪੈ ਕੇ ਆਪਣਾ ਬਚਾਅ ਕੀਤਾ ਵਾ। ਬਾਈ ਦ ਵੇ ਸਾਨੂੰ ਮਤਲਬ ਕੁਝ ਨਾ ਕੁਝ ਹੋ ਜਾਣਾ ਸੀ ਜਿੱਦਾਂ ਕਰਦੇ ਪਏ ਸੀ।
ਉਹ ਬੰਦੇ ਜਾਣਕਾਰ ਸੀ?
ਨਹੀਂ।
ਨਹੀਂ।
ਅਸੀਂ ਨਾ ਜਾਣਦੇ ਨਾ ਉਹ ਸਾਨੂੰ ਜਾਣਦੇ ਆ। ਪਤਾ ਨਹੀਂ ਕਿੱਦਾਂ ਉਹਨਾਂ ਨੇ ਸਾਨੂੰ ਏਦਾਂ ਗਲਤ ਬੋਲਿਆ ਵਾ, ਕੀ ਸੋਚ ਕੇ ਬੋਲਿਆ ਵਾ, ਕੁਝ ਨਹੀਂ ਸਾਨੂੰ ਪਤਾ ਹੈਗਾ।
ਮੈਮ, ਸਰ, ਜਿਸ ਵੇਲੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਵੀ ਉਸ ਵੇਲੇ ਗੱਡੀ ਦੇ ਵਿੱਚ ਸੀ। ਆਖਿਰ ਕਿੰਨੇ ਲੋਕ ਸੀ, ਕਿਵੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੇ?
ਸਰ, ਜਦੋਂ ਮੈਂ ਇੱਥੇ ਆਣ ਕੇ, ਮੈਂ ਆਪ ਖੁਦ ਡਰਾਈਵਰਿੰਗ ਕਰ ਰਿਹਾ ਸੀ, ਜਦੋਂ ਮੈਂ ਇੱਥੇ ਆਣ ਕੇ ਗੱਡੀ ਰੋਕੀ, ਮਗਰੋਂ ਮੁੰਡਿਆਂ ਨੇ ਕੀ ਕਿਹਾ ਕਿ ਭਾਜੀ, ਮਗਰ ਦੋ ਤਿੰਨ ਬਾਈਕ ਆ ਗਈਆਂ ਹੋਈਆਂ ਵਾ। ਉਸ ਤੋਂ ਬਾਅਦ ਜਦੋਂ ਮੈਂ ਮਗਰ ਵੇਖਿਆ ਦੋ ਤਿੰਨ ਬਾਈਕ ਆਈਆਂ, ਇਹ ਮੁੰਡੇ ਉੱਤਰ ਕੇ ਮੇਰੇ ਦੋ ਗਏ ਆ ਉਹਨਾਂ ਨਾਲ, ਪਰ ਉਹ ਜਦੋਂ ਵੇਖਿਆ ਕਿ ਉਹ ਬਹੁਤ ਜ਼ਿਆਦਾ ਜਾਣੇ ਆ, 25-30 ਜਾਣੇ ਸੀ ਉਸ ਟਾਈਮ। ਅਸੀਂ ਆਪਣੀ ਗਲੀ ਦੇ ਵਿੱਚ ਵੜ ਗਏ ਮੁੰਡੇ, ਕੁੜੀਆਂ ਅਸੀਂ ਕੱਢੀਆਂ ਨਹੀਂ ਸੀ ਗੱਡੀ 'ਚੋਂ, ਕੁੜੀਆਂ ਗੱਡੀ 'ਚ ਹੀ ਬੈਠੀਆਂ ਸੀ। ਉਹਨਾਂ ਨੇ ਪਹਿਲੇ ਸਾਡੇ ਐਕਟਿਵਾ ਸਾਡੀ ਹੀ ਐਕਟਿਵਾ ਸੀ ਲੱਗੀ, ਐਕਟਿਵਾ ਤੇ ਭੱਜ ਗਏ ਆਪਣੀ ਜਾਨ ਬਚਾਉਣ ਵਾਸਤੇ। ਉਹਨਾਂ ਐਕਟਿਵਾ ਦੇ ਮਤਲਬ ਕਿ ਦਾਤਰ, ਬੈਸਬਾਲ ਜੋ ਵੀ ਹੋਇਆ, ਉਹਨਾਂ ਨੇ ਉਹਨੂੰ ਘੜੀਸਿਆ ਚੰਗੀ ਤਰ੍ਹਾਂ, ਉਹਨੂੰ ਬਿਲਕੁਲ ਟੋਟਲ ਲੋਸ ਕਰਤਾ ਆ ਵਾ। ਉਸ ਤੋਂ ਬਾਅਦ ਉਹਨਾਂ ਵੱਟੇ ਮਾਰੇ, ਉਸ ਤੋਂ ਬਾਅਦ ਗੱਡੀ ਵੱਲ ਧਿਆਨ ਪਿਆ। ਇਹਨਾਂ ਲੜਕੀਆਂ ਨੇ ਗੱਡੀ ਦੀ ਲਾਈਟ ਵੀ ਬੰਦ ਕੀਤੀ ਕਿ ਸਾਡੇ ਨਾਲ ਨਹੀਂ, ਉਹ ਆ ਗਏ ਗੱਡੀ ਤੇ, ਉਹਨਾਂ ਨੇ ਹਮਲਾ ਕੀਤਾ ਕੁੜੀਆਂ ਤੇ। ਇੱਥੋਂ ਆਏ, ਇਹਨਾਂ ਨੇ ਬਚਾਅ ਕੀਤਾ, ਨਹੀਂ ਤੇ ਇਹਨਾਂ ਦਾ ਕੋਈ ਬਚਾਅ ਹੀ ਨਹੀਂ ਹੈਗਾ ਸੀ ਭਾਜੀ ਇਹਨਾਂ
ਸਾਨੂੰ ਦੀਦੀ ਨੇ ਬਚਾਇਆ ਵਾ, ਨਹੀਂ ਤੇ ਕੋਈ ਵੀ ਸਾਡੇ ਲਾਗੇ ਨਹੀਂ ਲੱਗਾ ਸੀ। ਇੰਨੇ ਤਰਲੇ ਮਾਰੇ, ਇੰਨੇ ਹੱਥ- ਸਾਡੀ ਕੀ ਗਲਤੀ ਆ, ਸਾਨੂੰ ਛੱਡ ਦਿਓ। ਬਟ ਦੀਦੀ ਨੇ ਆ ਕੇ ਸਾਨੂੰ ਉੱਥੋਂ ਕੱਢਿਆ ਵਾ। ਅਸੀਂ ਬੜੀ ਮੁਸ਼ਕਿਲ ਨਾਲ ਬਚੇ ਆ। ਸਾਨੂੰ ਉੱਥੇ ਬਿਲਕੁਲ ਵੀ ਨਹੀਂ ਪਤਾ ਲੱਗਾ ਸਾਡੇ ਨਾਲ ਹੋ ਕੀ ਗਿਆ ਵਾ।
ਮੈਮ, ਤੁਸੀਂ ਉਸ ਵੇਲੇ ਮੌਕੇ ਤੇ ਸੀ, ਤੁਸੀਂ ਵੀਡੀਓ ਬਣਾਈ, ਉਸ ਨੂੰ ਜਗ ਜ਼ਾਹਿਰ ਕੀਤਾ ਉਹ ਆਰੋਪੀਆਂ ਨੂੰ। ਆਖਿਰ ਜਿਹੜੀ ਘਟਨਾ ਹੋਈ ਹੈ, ਪੰਜਾਬ ਦੀ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤੇ ਕੀ ਲੱਗਦਾ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ, ਲੜਕੀਆਂ ਦਾ ਬਾਹਰ ਨਿਕਲਣਾ ਸੇਫ ਨਹੀਂ ਹੈ?
ਖਰਾਬ ਨਹੀਂ, ਮੈਂ ਕਵਾਂਗੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। 1% ਵੀ ਸੇਫ ਨਹੀਂ ਆ। ਜੋ ਮੈਂ ਆਪਣੀ ਅੱਖੀਂ ਦੇਖ ਲਿਆ ਨਾ ਕੱਲ੍ਹ ਰਾਤ, ਮਤਲਬ ਜਿਹਨੂੰ ਅਸੀਂ ਸੋਚ ਵੀ ਨਹੀਂ ਸਕਦੇ। ਪੰਜਾਬ ਨੂੰ ਕਹਿੰਦੇ ਨਾ, ਅਸੀਂ ਕਹਿੰਦੇ ਆ ਵੀ ਕੁੜੀਆਂ ਮੁੰਡੇ ਬਰਾਬਰ ਆ, ਕੋਈ ਬਰਾਬਰੀ ਨਹੀਂ ਹੈਗੀ ਇੱਥੇ। ਕੁੜੀ ਨੂੰ ਕੁੜੀ ਹੀ ਸਮਝਿਆ ਜਾਂਦਾ ਹੈ। ਕੰਮ ਕਰਾ ਲਓ, ਪੈਸੇ ਕਮਾ ਲਓ, ਠੀਕ ਹੈ, ਤੁਹਾਨੂੰ ਮਸ਼ੀਨ ਲੱਗਦੀ ਹੈਗੀ ਹੈ, ਬਟ ਉਹਨੂੰ ਬੀਇੰਗ ਕੁੜੀ ਹੀ ਵੇਖਿਆ ਜਾਂਦਾ ਹੈ। ਜੋ ਰਾਤ ਇੱਥੇ ਹੋਇਆ ਨਾ, ਜੇ ਇਹ ਸੋਚ ਦਿਮਾਗ 'ਚ ਹੁੰਦੀ ਨਾ ਤੇ ਕੁੜੀਆਂ ਨੂੰ ਹਰਟ ਨਾ ਕਰਦੇ ਉਹ, ਏਦਾਂ ਤੰਗ ਨਾ ਕਰਦੇ, ਠੀਕ ਹੈ ਨਾ, ਸਮਝਦੇ।
ਕਿੱਡੀ ਕਿੱਡੀ ਹਿੰਮਤ ਖੁੱਲ੍ਹੀ ਹੈ। ਪਹਿਲਾਂ ਲੜਕੀਆਂ ਨਾਲ ਛੇੜਖਾਨੀ ਕੀਤੀ ਜਾਂਦੀ ਹੈ, ਫਿਰ ਉਹਨਾਂ ਦੀ ਸ਼ਿਕਾਇਤ ਜਦੋਂ ਕੁੜੀਆਂ ਦਰਜ ਕਰਾਉਂਦੀਆਂ ਹਿੰਮਤ ਕਰਕੇ, ਫਿਰ ਉਹਨਾਂ ਦੇ ਘਰ ਤੱਕ ਆ ਕੇ ਭੰਨ ਤੋੜ ਕੀਤੀ ਜਾਂਦੀ ਗੱਡੀ ਦੀ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਬਿਲਕੁਲ ਸਹੀ ਗੱਲ ਆ। ਦੇਖੋ ਜੀ, ਇਹ ਹਿੰਮਤ ਹੀ ਆ, ਕਿਸੇ ਨੂੰ ਡਰ ਨਹੀਂ ਰਿਹਾ ਕਿਸੇ ਚੀਜ਼ ਦਾ। ਇੱਕ ਡਰ ਹੋਣਾ ਬਹੁਤ ਜ਼ਰੂਰੀ ਹੈ ਔਰ ਅੱਜ ਜਿਹੜੀ ਜਨਰੇਸ਼ਨ ਜਾ ਰਹੀ ਹੈ ਨਾ, ਇਹ ਡਰ ਬਿਲਕੁਲ ਖਤਮ ਹੋ ਚੁੱਕਿਆ ਤੇ ਪੰਜਾਬ ਦਾ ਤੇ ਅਸੀਂ ਕਹਿੰਦੇ ਹੁਣ ਰੱਬ ਹੀ ਰਾਖਾ ਹੈ, ਠੀਕ ਹੈ ਨਾ। ਕੁੜੀਆਂ ਸੇਫ ਨਹੀਂ ਆ, ਅਸੀਂ ਕੋਈ ਵੀ ਸੇਫ ਨਹੀਂ ਹੈਗਾ ਇੱਥੇ, ਕਿਉਂਕਿ ਛੋਟੇ ਛੋਟੇ ਤੇ ਮੁੰਡੇ ਅੱਜ ਕੱਲ੍ਹ ਬਦਮਾਸ਼ੀ ਕਰਨ ਦੇ ਹੈਗੇ ਨੇ ਤੇ ਜਿਹੜੇ ਘਰ ਤੱਕ ਆ ਗਏ, ਆਪਣਾ ਏਰੀਆ ਛੱਡ ਕੇ ਘਰ ਤੱਕ ਆ ਗਏ, ਉਹ ਕੱਲ੍ਹ ਨੂੰ ਘਰਾਂ ਦੇ ਅੰਦਰ ਵੜ ਵੀ ਸਕਦੇ ਨੇ, ਠੀਕ ਹੈ ਨਾ।
ਸੋ ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ। ਇਹ ਉਹ ਲੜਕੀਆਂ ਜਿਨ੍ਹਾਂ ਨਾਲ ਪਹਿਲਾਂ ਛੇੜਖਾਨੀ ਕੀਤੀ ਜਾਂਦੀ ਹੈ, ਫਿਰ ਜਦੋਂ ਇਨਸਾਫ ਲੈਣ ਲਈ ਉਹ ਪੁਲਿਸ ਦਾ ਦਰਵਾਜ਼ਾ ਖਟਖਟਾਉਂਦੀਆਂ, ਫਿਰ ਆਰੋਪੀਆਂ ਦੁਆਰਾ ਉਹਨਾਂ ਦੇ ਘਰ ਤੱਕ ਪਹੁੰਚ ਕੇ ਉਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਜਾਂਦੀ ਹੈ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਇਨਸਾਫ ਹਲੇ ਤੱਕ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੂੰ ਆਸ ਜ਼ਰੂਰ ਹੈ ਪੁਲਿਸ ਤੋਂ ਕਿ ਪੁਲਿਸ ਉਹਨਾਂ ਨੂੰ ਇਨਸਾਫ ਜ਼ਰੂਰ ਦਿਵਾਏਗੀ, ਆਰੋਪੀਆਂ ਤੱਕ ਪੁਲਿਸ ਜ਼ਰੂਰ ਪੁੱਜੇਗੀ ਜਿਨ੍ਹਾਂ ਨਾਲ ਉਹਨਾਂ ਨੇ ਛੇੜਖਾਨੀ ਕੀਤੀ ਹੈ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਮਿਤ ਸ਼ਰਮਾ, Punjab Tak, Amritsar.